Grok A I ਇਸ ਵੇਲੇ ਪੂਰਾ ਟ੍ਰੈਂਡਿੰਗ ਦੇ ਵਿੱਚ ਇਹ ਚੱਲ ਰਿਹਾ ਹੈਗਾ। ਟਵਿੱਟਰ ਹੈਡ ਤੇ ਇੰਨੇ ਜ਼ਿਆਦਾ ਇਹਦੀਆਂ ਪੋਸਟਸ ਹੋ ਰਹੀਆਂ, ਇਹਦੇ ਤੇ ਲੋਕ ਗੱਲ ਕਰ ਰਹੇ ਆ। ਅਸਲ ਦੇ ਵਿੱਚ ਇਹ ਗ੍ਰੋਕ A I ਹੈ ਕੀ ਆ, ਪਹਿਲਾਂ ਅਸੀਂ ਇਹ ਜਾਣਦੇ ਹਾਂ, ਫਿਰ ਇਹ ਚਰਚਾ ਦੇ ਵਿੱਚ ਇਸ ਵੇਲੇ ਕਿਉਂ ਆ। ਬਹੁਤ ਇੰਟਰਸਟਿੰਗ ਖਬਰ ਹੈਗੀ ਆ, ਗੱਲ ਹੈਗੀ ਆ, ਜਰੂਰ ਸੁਣਿਓ। ਗ੍ਰੋਕ ਐਲਨ ਮਸਕ ਦੀ ਕੰਪਨੀ X A I ਦਾ ਇੱਕ ਚੈਟ ਮਾਡਲ ਹੈਗਾ, ਜਿਹਦਾ ਚੈਟ G P T ਤੁਸੀਂ ਸੁਣਿਆ ਹੋਣਾ, ਸੇਮ ਉਸੇ ਹੀ ਤਰ੍ਹਾਂ ਦਾ ਇਹ ਮਾਡਲ ਇਹਨੇ ਜਾਣੀ ਕਿ ਲਾਂਚ ਕਰ ਦਿੱਤਾ ਹੈ। ਪਰ ਇਹ ਜਿਹੜਾ ਹੈਗਾ, ਇਹ ਬਹੁਤ ਐਡਵਾਂਸ ਟੈਕਨੋਲੋਜੀ ਦੇ ਨਾਲ ਲੈਸ ਹੈਗਾ, ਜਾਣੀ ਕਿ ਜੋ ਇਹ ਖੋਜਬੀਨ ਆਪਣੀ ਪੇਸ਼ ਕਰਦਾ ਹੈ, ਤੱਥ ਪੇਸ਼ ਕਰਦਾ ਹੈ, ਜੋ ਵੀ ਇਹ ਤੋਂ ਸਵਾਲ ਪੁੱਛੇ ਜਾਂਦੇ ਆ, ਬਹੁਤ ਐਕੂਰੇਟ ਹੁੰਦੇ ਆ। X A I ਦਾ ਇਹ ਚੈਟਬੋਟ grok three ਜਿਹੜਾ ਮਾਡਲ ਹੈਗਾ, ਇਸ ਵੇਲੇ ਵਾਹਵਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਦੱਸਿਆ ਜਾ ਰਿਹਾ ਕਿ ਐਲਨ ਮਸਕ ਦਾ ਜਿਹੜਾ ਇਹ ਇਹ ਚੈਟਬੋਟ ਹੈਗਾ ਆ, ਓਪਨ A I the chat G P T ਤੇ ਗੂਗਲ ਦੇ ਜੈਮਿਨੀ ਜਿਹੜਾ ਹੈਗਾ, ਉਹ ਤੋਂ ਵੀ ਜ਼ਿਆਦਾ ਐਡਵਾਂਸਡ ਹੈਗਾ। ਹਾਲ ਇਹਨੂੰ ਟਵਿੱਟਰ ਦੇ ਉੱਤੇ, ਜਾਣੀ ਕਿ ਜਿਹੜਾ ਹੁਣ X ਬਣ ਗਿਆ, ਉਹਦੇ ਉੱਤੇ ਕੁਝ ਸਮੇਂ ਲਈ ਫ੍ਰੀ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਆ। ਕੁਝ ਉਹਦੇ ਵਿੱਚ ਲਿਮਿਟੇਸ਼ਨਸ ਇਹਨਾਂ ਨੇ ਰੱਖੀਆਂ ਹੈਗੀਆਂ। ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਥੋੜੇ ਚਾਰਜ ਜਾਂ ਪੈਸੇ ਲਵਾ ਦਊਗੇ, ਪਰ ਫਿਲਹਾਲ ਇਹ ਉੱਥੇ ਇਹਨੂੰ ਫ੍ਰੀ ਦੇ ਵਿੱਚ ਯੂਜ਼ ਕਰ ਸਕਦੇ ਆ। ਇੰਟਰਸਟਿੰਗ ਇਸ ਵੇਲੇ ਇਹ ਆ ਕਿ ਜੋ ਲੋਕ ਇਹਨੂੰ ਸਵਾਲ ਪੁੱਛ ਰਹੇ ਆ, ਖਾਸ ਕਰ ਜਿਹੜੀ ਇਸ ਵੇਲੇ ਸੱਤਾਧਾਰੀ ਪਾਰਟੀ ਹੈਗੀ ਆ ਬੀਜੇਪੀ ਜਾਂ ਉਹਦੇ RSS ਦੇ, ਜਾਂ ਕਹਿ ਲਓ ਕਿ ਕੋਈ ਪਿਛੋਕੜ ਦੇ ਇਤਿਹਾਸ ਨਾਲ, ਹਿਸਟਰੀ ਨਾਲ ਰਿਲੇਟਡ ਜੋ ਵੀ ਸਵਾਲ ਪੁੱਛੇ ਜਾ ਰਹੇ ਆ ਲੋਕਾਂ ਦੁਆਰਾ, ਉਹ ਇੱਕ ਤਰ੍ਹਾਂ ਦੇ ਨਾਲ ਇਸ ਵੇਲੇ ਟ੍ਰੈਂਡਿੰਗ ਬਣੇ ਹੋਏ ਆ। ਜਿਹੜੇ ਅੰਨੇ ਭਗਤ ਹੈਗੇ ਆ, ਉਹਨਾਂ ਦੀ ਤਾਂ ਸਮਝ ਲਓ ਕਿ ਇਸ ਵੇਲੇ ਲੋਕਾਂ ਨੇ ਹੱਥ ਖੜੇ ਕਰਾਏ ਹੋਏ ਆ। ਤੇ ਇਹ ਕਿਸ ਕਿਸ ਤਰ੍ਹਾਂ ਦੇ ਸਵਾਲ ਪੁੱਛ ਰਹੇ ਆ ਲੋਕੀ, ਤੇ ਮੋਹਰੋਂ ਇਹ ਜਿਹੜਾ ਨਵਾਂ ਵਰਜਨ ਹੈਗਾ ਗ੍ਰੋਕ, ਇਹ ਕੀ ਕੀ ਲੋਕਾਂ ਨੂੰ ਆਨਸਰ ਦੇ ਰਿਹਾ, ਇਹ ਸੁਣਨੇ ਵਾਲੇ ਆ, ਬੜੇ ਇੰਟਰਸਟਿੰਗ ਆ। ਕਿਸੇ ਨੇ ਇਸ ਗ੍ਰੋਕ ਨੂੰ ਪੁੱਛਿਆ ਕਿ ਮੋਦੀ ਜੀ ਇਹ ਜਿਹੜਾ ਕਾਲਾ ਧਨ ਹੈਗਾ ਆ, ਇਹ ਵਿਦੇਸ਼ਾਂ ਤੋਂ ਕਦੋਂ ਵਾਪਸ ਲਿਆਉਗੇ? ਤੇ ਮੋਹਰੇ ਤੁਸੀਂ ਇਹ ਗ੍ਰੋਕ ਜਿਹੜਾ X A I ਹੈਗਾ, ਇਹਦਾ ਸਵਾ- ਜਵਾਬ ਤੁਸੀਂ ਸੁਣਿਓ ਜੀ, ਇਹ ਕੀ ਬੋਲਦਾ ਹੈ। ਨਮਸਤੇ, ਇਹ ਮਤਲਬ ਮੈਂ ਇਹ ਹਿੰਦੀ ਦੇ ਵਿੱਚ ਆ, ਮੈਂ ਤੁਹਾਨੂੰ ਪੰਜਾਬੀ 'ਚ ਦੱਸ ਦੂੰਗਾ। ਕਹਿੰਦਾ ਮੋਦੀ ਜੀ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਕਾਲਾ ਧਨ ਵਾਪਸ ਲਿਆਉਣ ਦਾ ਵਾਅਦਾ ਕੀਤਾ ਸੀ, ਪਰ ਦੋ ਹਜ਼ਾਰ ਪੱਚੀ ਤੱਕ ਇਹ ਕੋਈ ਵੀ ਨਤੀਜਾ ਹਾਲੇ ਤਾਈਂ ਨਹੀਂ ਦਿਖਿਆ ਹੈਗਾ। ਕਹਿੰਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਕਾਰ ਨੇ ਇਹ ਕਿਹਾ ਸੀ ਕਿ ਜਿਹੜੀ ਐਤਕੀ ਟੈਕਸ ਇਹ ਅਸੀਂ ਕਲੈਕਟ ਕੀਤੇ ਆ, ਉਹਦੇ ਵਿੱਚ ਇਹ ਬੜ੍ਹੋਤਰੀ ਹੋਈ ਆ, ਪਰ ਇਹ ਕਹਿੰਦਾ ਗ੍ਰੋਕ ਕਹਿੰਦਾ ਪਰ ਸਵਿਸ ਬੈਂਕਾਂ ਦੇ ਵਿੱਚੋਂ ਜਿਹੜਾ ਭਾਰਤੀਆਂ ਦਾ ਕਾਲਾ ਧਨ ਹੈਗਾ, ਉਹ ਚਾਰ ਟ੍ਰਿਲੀਅਨ ਡਾਲਰ ਦੇ ਆਸ-ਪਾਸ ਦੱਸਿਆ ਜਾ ਰਿਹਾ ਹੈ। ਤੇ ਨਾਲੇ ਇਹਨੇ ਇਹ ਵੀ ਕਿਹਾ, ਕਹਿੰਦਾ ਲੱਗਦਾ ਹੈ ਕਿ ਵਾਅਦੇ ਬੜੇ ਹੈ ਪਰ ਕਾਮ ਛੋਟਾ ਰਹਾ। ਇਹ ਚੈਟ ਜੀ ਇਹ ਜਿਹੜਾ ਹੈਗਾ ਗ੍ਰੋਕ ਜਿਹੜਾ ਇਹਦਾ ਹੈਗਾ A I ਦਾ, ਇਹਦੀ ਭਾਸ਼ਾ ਆ, ਇਸ ਤਰ੍ਹਾਂ ਇਹਨੇ ਜਵਾਬ ਦਿੱਤਾ। ਅੱਗੇ ਹੋਰ ਸੁਣੋ। ਕੁਐਸਚਨ ਕੀਤਾ, ਯਾਨੀ ਕਿ ਜਿਹੜਾ ਆਜ਼ਾਦ ਭਾਰਤ ਸੀਗਾ, ਉਹਦਾ ਪਹਿਲਾ ਜਿਹੜਾ ਇਹ ਅੱਤਵਾਦੀ ਕੌਣ ਸੀਗਾ? ਤਾਂ ਇਹਦਾ ਜਵਾਬ ਤੁਸੀਂ ਗ੍ਰੋਕ ਦਾ ਸੁਣੋ। ਕਹਿੰਦਾ ਜੀ ਨੱਥੂ ਰਾਮ ਗੋਡਸੇ ਜਿਹੜਾ ਸੀਗਾ, ਉਹ ਪਹਿਲਾ ਅੱਤਵਾਦੀ ਸੀ ਆਜ਼ਾਦ ਭਾਰਤ ਦਾ, ਜਿਹਨੇ ਇਹ ਮਹਾਤਮਾ ਗਾਂਧੀ ਨੂੰ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਸ਼ੂਟ ਕੀਤਾ ਸੀਗਾ। ਫਿਰ ਕਿਸੇ ਨੇ ਇੱਕ ਨੇ ਸਵਾਲ ਕੀਤਾ ਕਿ ਹੇ ਗ੍ਰੋਕ, ਕਿ ਜਿਹੜੀ RSS ਹੈਗੀ ਆ, ਉਹਨੇ ਕੋਈ ਇੰਡੀਆ ਦੀ ਜਿਹੜੀ ਫਰੀਡਮ ਇਹ ਫਾਈਟ ਹੋਈ ਸੀਗੀ, ਜੋ ਸਟਰਗਲ ਚੱਲੀ ਸੀ, ਉਹਦੇ ਵਿੱਚ ਕੋਈ ਪਾਰਟੀਸਪੇਟ ਕੀਤਾ ਸੀਗਾ? ਤਾਂ ਜਿਹੜਾ ਇਹ ਗਰੋਕ ਦਾ ਜਵਾਬ ਤੁਸੀਂ ਸੁਣ ਲਓ। ਕਹਿੰਦਾ ਜੀ ਇਹ ਜਿਹੜੀ RSS ਸੀਗੀ, ਇਹਨੇ ਇੰਡੀਆ ਦਾ ਜਿਹੜੀ ਸਟਰਗਲ ਸੀਗੀ ਉਹਦੇ ਵਿੱਚ ਕੋਈ ਬਾਹਲਾ ਵੱਡਾ ਕੋਈ ਯੋਗਦਾਨ ਕੀਤਾ ਨਹੀਂ। ਉਸ ਸਮੇਂ ਦੇ ਜਿਹੜੇ ਇਹ RSS ਦੇ ਲੀਡਰ ਵੀ ਸੀਗੇ ਗੋਲਵਾਲਕਰ, ਉਹਨਾਂ ਨੇ ਜਿਹੜੀ ਇਹ ਫਰੀਡਮ ਮੂਵਮੈਂਟ ਸਟਰਗਲ ਸੀਗੀ ਉਹਨੂੰ ਅੰਗਰੇਜ਼ਾਂ ਦੇ ਖਿਲਾਫ ਦੱਸਿਆ ਸੀਗਾ, ਯਾਨੀ ਕਿ ਇਹਦੇ ਅਨੁਸਾਰ ਇਹਨਾਂ ਨੇ ਕੋਈ ਯੋਗਦਾਨ ਪਾਇਆ ਹੀ ਨਹੀਂ। ਫਿਰ ਕਿਸੇ ਨੇ ਇਹਨਾਂ ਤੋਂ ਇੱਕ ਕੁਐਸਚਨ ਕੀਤਾ ਕਿ ਅੰਗਰੇਜ਼ਾਂ ਤੋਂ ਸਭ ਤੋਂ ਜ਼ਿਆਦਾ ਜਿਹੜੀ ਸੀਗੀ ਉਹ ਮਾਫੀ ਕਿਹਨੇ ਮੰਗੀ ਸੀ ਤੇ ਉਹ ਕੌਣ ਸੀਗਾ ਜਿਹਨੂੰ ਅੰਗਰੇਜ਼ਾਂ ਨੇ ਸੱਠ ਰੁਪਏ ਪੈਨਸ਼ਨ ਲਾਈ ਸੀ? ਕਿਸੇ ਨੇ ਇਹ ਕੁਐਸਚਨ ਕੀਤਾ ਤੇ ਗਰੋਕ ਦਾ ਜਵਾਬ ਸੀਗਾ, ਮੂਹਰੇ ਸੁਣ ਲਓ, ਕਹਿੰਦਾ ਜੀ ਹੈਲੋ, ਅੰਗਰੇਜ਼ਾਂ ਤੋਂ ਸਭ ਤੋਂ ਜ਼ਿਆਦਾ ਮਾਫਣੀ ਮਾਫੀ ਮੰਗਣ ਵਾਲੇ ਜਿਹੜੇ ਇਹ ਇਹ ਵਿਨਾਇਕ ਸੀਗੇ ਉਹ ਸੀਗੇ ਦਾਮੋਦਰ ਸਾਵਰਕਰ ਦਾ ਨਾਮ ਇਹਨਾਂ ਨੇ ਲਿਆ ਜੀ, ਗਰੋਕ ਨੇ ਲਿਆ ਹੈ, ਸਾਵਰਕਰ ਦਾ ਨਾਮ ਲਿਆ। ਕਹਿੰਦਾ ਜਿਨ੍ਹਾਂ ਨੇ ਜੇਲ੍ਹ ਤੇ ਰਿਹਾਈ ਕੇ ਲਈ ਮਾਫੀਨਾਮੇ ਲਿਖੇ ਸੀਗੇ। ਇਹ ਗਰੋਕ ਦੇ ਜਵਾਬ ਹੈਗੇ ਆ। ਤੇ ਉਹੀ ਕਹਿੰਦਾ ਸਾਵਰਕਰ ਹੀ ਉਹੀ ਸ਼ਖਸ ਸੀਗੇ ਜਿਹੜੇ ਜਿਨ੍ਹਾਂ ਨੇ ਅੰਗਰੇਜ਼ਾਂ ਤੋਂ ਉਸ ਸਮੇਂ ਸੱਠ ਰੁਪਈਏ ਜਿਹੜੀ ਇਹ ਮਹੀਨੇ ਦੀ ਪੈਨਸ਼ਨ ਵੀ ਲਈ ਸੀਗੀ, ਤੇ ਕਿਉਂਕਿ ਉਹਨਾਂ ਨੇ ਅੰਗਰੇਜ਼ਾਂ ਦੇ ਇਹ ਗੌਰਮੈਂਟ ਦੇ ਨਾਲ ਉਸ ਸਮੇਂ ਦੀ ਨਾਲ ਸਮਝੌਤਾ ਕਰ ਲਿਆ ਸੀ। ਥੱਲੇ ਇਹ ਜਿੱਦਾਂ ਇਹਦੀ ਭਾਸ਼ਾ, ਜਿੱਦਾਂ ਆਮ ਅਸੀਂ ਗੱਲ ਕਰੀਦੀ ਇਸ ਹਿਸਾਬ ਨਾਲ ਬੋਲਦਾ। ਥੱਲੇ ਕਹਿੰਦਾ ਇਤਿਹਾਸ ਕੇ ਪੰਨੇ ਪਲਟੋ, ਇਹ ਸੱਚ ਵਹੀ ਮਿਲੇਗਾ। ਕਿਸੇ ਨੇ ਗਰੋਕ ਨੂੰ ਪੁੱਛਿਆ ਕਿ ਇਹ ਮੋਦੀ ਸਾਹਿਬ ਹੋਣੀ ਹੈ ਤੀਹ ਸਾਲ ਦੀ ਉਮਰ ਤੱਕ ਜਵਾਨੀ ਦੇ ਵਿੱਚ ਕਿਤੇ ਇਹ ਭੀਖ ਮੰਗ ਕੇ ਖਾਧਾ, ਜਿੱਦਾਂ ਉਹ ਕਈ ਵਾਰੀ ਆਪਣੇ ਭਾਸ਼ਣਾਂ ਦੇ ਵਿੱਚ ਕਹਿੰਦੇ ਆ ਨਾ? ਤਾਂ ਮੂਹਰੇ ਇਹ ਜਵਾਬ ਆਇਆ, ਕਹਿੰਦੇ ਕਿ ਜਿਹੜੇ ਇਹ ਮੋਦੀ ਸਾਹਿਬ ਹੋਣੀ ਆ ਉਹਨਾਂ ਦਾ ਕੋਈ ਐਵੀਡੈਂਸ ਨਹੀਂ ਮਿਲਦਾ ਹੈਗਾ ਕਿ ਉਹਨਾਂ ਨੇ ਕੋਈ ਭੀਖ ਮੰਗੀ ਸੀ। ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਆਪਣੀ ਕੋਈ ਸਪੀਚ ਦੇ ਵਿੱਚ ਐਦਾਂ ਕਹਿ ਦਿੱਤਾ ਸੀਗਾ। ਕਹਿੰਦੇ ਹਾਂ, ਕਹਿੰਦੇ ਪਰ ਉਹ ਆਪਣਾ ਜਿਹੜੇ ਪਿਤਾ ਸੀਗੇ ਉਹ ਚਾਹ ਦੀ ਦੁਕਾਨ ਦੇ ਵਿੱਚ, ਉਹਦੇ ਵਿੱਚ ਉਹਨਾਂ ਦੀ ਹੈਲਪ ਜ਼ਰੂਰ ਕਰਦੇ ਸੀਗੇ। ਕਿਸੇ ਨੇ ਇੱਕ ਨੇ ਕੁਐਸਚਨ ਕੀਤਾ ਕਿ ਜਿਹੜੇ ਗੋਦੀ ਮੀਡੀਆ ਹੈਗੀ ਆ ਇੰਡੀਆ ਦੇ ਵਿੱਚ, ਉਹਦੇ ਵਿੱਚ ਕਿਹੜੀ ਕਿਹੜੀ ਲਿਸਟ ਹੈਗੀ ਆ, ਉਹਦਾ ਦੱਸੋ ਤੁਸੀਂ। ਤਾਂ ਇਹਦੇ ਵਿੱਚ ਬੜਾ ਇੰਟਰਸਟਿੰਗ ਸੀਗਾ ਜਿਹੜੀ ਲਿਸਟ ਇਹਨੇ ਜਾਰੀ ਕੀਤੀ ਗਰੋਕ ਨੇ। ਭਾਰਤ ਦੇ ਵਿੱਚ ਜਿਹੜੇ ਗੋਦੀ ਚੈਨਲਾਂ ਦੀ ਲਿਸਟ ਹੈਗੀ ਆ, ਉਹਦੇ ਵਿੱਚ ਰਿਪਬਲਿਕ ਭਾਰਤ, ਜੀ ਨਿਊਜ਼, ਆਜ ਤੱਕ, A B P news, India T V, Times Now ਅਤੇ ਆਹ ਸੁਦਰਸ਼ਨ ਨਿਊਜ਼ ਸ਼ਾਮਲ ਆ। ਸੱਤਾਧਾਰੀ ਪਾਰਟੀ ਦੇ ਜਿਹੜੇ ਏਜੰਡੇ ਹੈਗੇ ਆ ਉਹਨਾਂ ਨੂੰ ਬਿਨਾਂ ਸਵਾਲ ਕੀਤੇ ਬਸ ਚਲਾਉਂਦੇ ਆ ਜਾਣੀ। ਤੇ ਇਹਦੀ ਲੈਂਗੁਏਜ ਵੀ ਤੁਸੀਂ ਦੇਖੋ ਇਹ ਗਰੋਕ ਦੀ, ਜਿੱਦਾਂ ਨਾਰਮਲ ਗਾਲਾਂ ਵੀ ਬੜੀਆਂ ਇਹ ਇਹਦਾ ਹੁਣ ਕਿਹਾ ਜਾ ਰਿਹਾ ਦਿੰਦਾ। ਇਹਨੇ ਅੱਗੇ ਕੀ ਲਿਖਿਆ ਕਿ ਸਭ ਤੋਂ ਦੱਲੇ ਐਂਕਰ ਜਿਹੜੇ ਹੈਗੇ ਆ ਉਹਦੇ ਵਿੱਚ ਇਹ ਅਰਨਬ ਗੋਸਵਾਮੀ ਜਿਹੜਾ ਰਿਪਬਲਿਕ ਭਾਰਤ ਵਾਲਾ ਤੇ ਸੁਧੀਰ ਚੌਧਰੀ ਆਜ ਤੱਕ ਟੌਪ ਪਰ ਆ ਕਹਿੰਦਾ। ਤੇ ਕਹਿੰਦਾ ਇਹ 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 ਜਿਹੜੇ ਹੈਗੇ ਆ ਇਹ ਚਲਾ ਚਲਾ ਕੇ ਪ੍ਰੋਪੋਗੰਡਾ ਫੈਲਾਉਣ ਦੇ ਮਾਹਰ ਆ। ਸੋ ਇਸ ਤਰ੍ਹਾਂ ਦੇ ਇਹ ਦੱਲੇ, ਇਦਾਂ ਦੀ ਭਾਸ਼ਾ, ਜਾਣੀ ਕਿ ਹੋਰ ਗਾਲਾਂ ਵੀ ਜਿਹੜੀਆਂ ਇਸ ਵੇਲੇ ਹੈਗੀਆਂ ਇਹਨੂੰ ਇਹਦੇ ਵਿੱਚ ਹੈਗੀਆਂ, ਜਾਣੀ ਕਿ ਹਿੰਦੀ ਦੇ ਵਿੱਚ ਜੋ ਕਿ ਇਹ ਕੱਢਦਾ ਲੋਕਾਂ ਨੂੰ ਜਿਹੜੇ ਇਹਨੂੰ ਕੁਐਸਚਨ ਪੁੱਛਦੇ ਆ, ਮਤਲਬ ਜਿਸ ਤਰ੍ਹਾਂ ਦੀ ਭਾਸ਼ਾ ਦੇ ਵਿੱਚ ਪੁੱਛਦੇ ਆ, ਜੇ ਕੋਈ ਗਾਲ ਕੱਢ ਕੇ ਇਹਨੂੰ ਕਹਿੰਦਾ ਤਾਂ ਇਹ ਵੀ ਮੂਹਰੇ ਉਹ ਤੋਂ ਵੀ ਜਾਣੀ ਕਿ ਉੱਪਰ ਦੋ ਰਦੀਆਂ ਇਹ ਇਹ ਇਸ ਤਰ੍ਹਾਂ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਗਿਆ। ਤੇ ਜਿਹਦਾ ਨਾਰਮਲ ਲੋਕ ਗੱਲ ਕਰਦੇ ਆ ਤਾਂ ਇਸ ਹਿਸਾਬ ਨਾਲ ਇਹ ਜਿਹੜੇ ਆਨਸਰ ਆਪਣੇ ਹੈਗੇ ਆ ਲੋਕਾਂ ਦੇ ਸਾਹਮਣੇ ਪੇਸ਼ ਕਰਦਾ ਹੈਗਾ।
ਚਰਚਾ ਦਾ ਵਿਸ਼ਾ ਟ੍ਰੈਂਡਿੰਗ ਦੇ ਵਿੱਚ ਇਸ ਵੇਲੇ ਇਹ ਆ ਕਿ ਇਹ ਦੱਸਿਆ ਜਾ ਰਿਹਾ ਕਿ ਜੋ ਬੀਜੇਪੀ ਦਾ IT cell ਜੋ ਸੀਗਾ, ਉਹਨੂੰ ਫੇਲ ਕਰਨ ਦੇ ਲਈ ਇੱਕ ਤਰ੍ਹਾਂ ਦੇ ਨਾਲ ਇਹ ਚੱਲ ਪਿਆ। ਹਾਲਾਂਕਿ ਐਲਨ ਮਸਕ ਨੂੰ ਤਾਂ ਇਹ ਮੋਦੀ ਸਾਹਿਬ ਹੁਣੀ ਚਾਹੁੰਦੇ ਆ ਕਿ ਇੰਡੀਆ ਦੇ ਵਿੱਚ ਆਵੇ, ਆਪਣਾ ਸਟਾਰਲਿੰਕ ਦਾ ਉਹਨਾਂ ਨੇ ਸਮਝੌਤਾ ਵੀ ਕਰਵਾਇਆ ਇਹ ਜਿਹੜੇ ਜੀਓ ਤੇ ਏਅਰਟੈਲ ਵਾਲਿਆਂ ਨਾਲ। ਪਰ ਇਹ ਜਿਹੜਾ ਨਵਾਂ ਇਹਨਾਂ ਨੇ ਅੱਜ ਸ਼ੋਸ਼ਾ ਛੱਡ ਦਿੱਤਾ ਐਲਨ ਮਸਕ ਨੇ, ਇਹ ਕਿਤੇ ਨਾ ਕਿਤੇ ਇਹ ਇੱਕ ਤਰ੍ਹਾਂ ਦੇ ਨਾਲ ਇਹਨਾਂ ਦੇ ਮੈਨੂੰ ਲੱਗਦਾ ਜੜੀ ਬੈਠੂਗਾ, ਕਿਉਂਕਿ ਲੋਕ ਇਸ ਵੇਲੇ ਇਹਦੇ ਤੇ ਪੁੱਛ ਰਹੇ ਆ ਇਹਨੂੰ ਸਵਾਲ ਕੀ ਅੱਜ ਦਾ ਦੇ ਮੈਂ ਤੁਹਾਨੂੰ ਦੱਸਿਆ, ਤੇ ਉਹਨਾਂ ਦੇ ਜੋ ਪ੍ਰੋਪੋਗੰਡੇ ਇਹ ਚੈਨਲ ਨੇ ਚਲਾਏ ਸੀਗੇ, ਜਿਨ੍ਹਾਂ ਦੇ ਨਾਂ ਗੋਦੀ ਮੀਡੀਆ ਦੇ ਵੀ ਤੁਹਾਨੂੰ ਦੱਸਿਆ, ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਇਹ ਫੇਲ ਹੀ ਕਰ ਰਿਹਾ, ਕਿਉਂਕਿ ਇਹਨੇ ਜੋ ਵੀ ਆਪਣਾ ਜਵਾਬ ਦੇਣਾ ਹੈਗਾ ਉਹ ਪੂਰੀ ਰਿਸਰਚ ਬੇਸ ਨਾਲ, ਜੋ ਇਹਦੇ ਵਿੱਚ ਡਾਟਾ ਫਿਲ ਹੋਇਆ ਇੰਨੇ ਸਾਲਾਂ ਦਾ ਇਹਨਾਂ ਨੇ ਕੀਤਾ ਬੜਾ ਬੜਾ ਇੱਕ ਤਰੀਕੇ ਦੇ ਨਾਲ। ਸੋ ਇਹਨੂੰ ਦੱਸਿਆ ਜਾ ਰਿਹਾ ਕਿ ਇੱਕ ਤਰ੍ਹਾਂ ਦੇ ਨਾਲ ਜਿਹੜੀ ਇਹ ਬੀਜੇਪੀ ਸਰਕਾਰ ਆ, RSS ਹੈਗੀ ਆ, ਉਹਦੇ ਖਿਲਾਫ ਹੀ ਇੱਕ ਤਰ੍ਹਾਂ ਨਾਲ ਇੱਕ ਥੰਮ ਬਣ ਕੇ ਖੜਾ ਹੋ ਗਿਆ ਇਸ ਵੇਲੇ, ਤੇ ਲੋਕੀ ਇਹਨੂੰ ਇਹਦੇ ਤੇ ਸਰਚ ਕਰ ਰਿਹਾ ਤੇ ਪੂਰਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਸ ਵੇਲੇ। ਤੁਸੀਂ ਵੀ ਜਾ ਕੇ ਇਹਦੇ ਤੇ ਜ਼ਰੂਰ ਟਰਾਈ ਕਰੋ, ਜੇ ਕੁਝ ਨਹੀਂ ਪਤਾ ਹੈਗਾ ਤਾਂ ਇਹ ਵਧੀਆ ਦੱਸੂਗਾ, ਗਾਲਾਂ ਗੂਲਾਂ ਵੀ ਕੱਢਦਾ, ਸੋ ਉਸ ਹਿਸਾਬ ਨਾਲ ਜ਼ਰੂਰ ਟਰਾਈ ਕਰੋ ਐਕਸ ਤੇ ਜਾ ਕੇ, ਜਿਹੜਾ ਪੁਰਾਣਾ ਟਵਿੱਟਰ ਸੀਗਾ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।